ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅਕਸਰ ਸੁਣਨ ਦੇ ਵਿੱਚ ਆਉਂਦਾ ਕਿ ਕੇਸਰ ਦੀ ਜਿਹੜੀ ਖੇਤੀ ਆ ਉਹ ਠੰਡੇ ਇਲਾਕੇ ਜਾਂ ਕਸ਼ਮੀਰ ਦੇ ਵਿੱਚ ਹੁੰਦੀ ਹੈ, ਪਰ punjabi ਜਦੋਂ ਆਪਣੀ ਆਈ ਤੇ ਆ ਜਾਣ ਤਾਂ ਕੁਛ ਵੀ ਜਿਹੜਾ ਅਸੰਭਵ ਨਹੀਂ ਹੈ। ਐਸਾ ਇੱਕ ਮੁਕਤਸਰ ਸਾਹਿਬ ਦੇ 3 ਭਰਾਵਾਂ ਵੱਲੋਂ ਜਿਹੜਾ ਹੈ ਆਪਣੇ ਘਰ ਦੇ 10 ਬਾਈ 10 ਦੇ ਕਮਰੇ ਦੇ ਵਿੱਚ ਕੇਸਰ ਦੀ ਜਿਹੜੀ ਖੇਤੀ ਦਾ ਜਿਹੜਾ ਆ ਉਹ ਤਜਰਬਾ ਕੀਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਉਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਹੜਾ ਆ ਕਿ ਕ੍ਰੀਏਟ ਕੀਤਾ ਗਿਆ ਕਿ ਜਿਹਦੇ ਵਿੱਚ ਕੇਸਰ ਦੀ ਜਿਹੜੀ ਖੇਤੀ ਹੋਵੇ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਕੇਸਰ ਦੀ ਖੇਤੀ ਵਾਸਤੇ ਨਾ ਤਾਂ ਪਾਣੀ ਦੀ ਲੋੜ ਹੁੰਦੀ ਹੈ ਤੇ ਨਾ ਮਿੱਟੀ ਦੀ, ਔਰ ਨਾ ਹੀ ਜਿਹੜੀ ਹੈ ਸੂਰਜ ਦੀ ਕਿਰਨਾਂ ਦੀ ਲੋੜ ਹੁੰਦੀ ਹੈ, ਕਿਉਂਕਿ ਠੰਡੇ ਇਲਾਕੇ ਦੇ ਵਿੱਚ ਜਿਹੜਾ ਕੇਸਰ ਬਣਦਾ ਹੈ। ਔਰ ਇਹਨਾਂ ਤਿੰਨਾਂ ਨੌਜਵਾਨਾਂ ਵੱਲੋਂ ਜਿਹੜਾ ਖਾਸ ਕਿਸਮ ਦੀ ਲੱਕੜ ਦੀ ਟਰੇ ਦੇ ਵਿੱਚ ਇਸ ਕਸ਼ਮੀਰ ਤੋਂ ਲਿਆਏ ਖਾਸ ਬੀਜ ਨੂੰ ਉਗਾ ਕੇ ਜਿਹੜਾ 3 ਮਹੀਨੇ ਦੀ ਮਿਹਨਤ ਤੋਂ ਬਾਅਦ ਇਹ ਕੇਸਰ ਦੀ ਖੇਤੀ ਜਿਹੜੀ ਆ ਉਹ ਜਿਹੜੀ ਪੁੰਗਰੀ ਹੈ। ਹੁਣ ਵੇਖਣਾ ਹੋਏਗਾ ਕਿ ਆਖਿਰਕਾਰ ਇਹਦੇ ਕੀ ਕੀ ਫਾਇਦੇ ਹੁੰਦੇ ਨੇ ਤੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ।
ਖੇਤੀ ਜਿਹੜੀ ਕਿ ਹਜੇ ਤੱਕ ਇਕੱਲੀ ਕਸ਼ਮੀਰ ਤੱਕ ਹੀ ਸੀਮਤ ਸੀ, ਅਸੀਂ ਆਪਦੀ ਇਸ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਵਿੱਚ ਕਰਕੇ ਬਹੁਤ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜੀ। ਸਟਾਰਟਿੰਗ ਤੇ ਜਿਵੇਂ ਕੇਸਰ ਦੇ ਜਿਹੜੇ ਆਪਾਂ ਸੀਡਸ ਲੈ ਕੇ ਆਏ ਆ, ਇਹ ਸੀਡਸ ਕਹਿੰਦੇ ਇਹ ਬਲਬ ਹੁੰਦੇ ਆ ਜੀ। ਇਹਨਾਂ ਨੂੰ ਆਪਾਂ 1 ਤੋਂ 2 ਦਿਨ ਸੀਡਸ ਦਾ ਟਰੀਟਮੈਂਟ ਕਰਨਾ ਹੁੰਦਾ ਜੀ, ਫਿਰ ਆਪਾਂ ਕੋਲਡ ਸਟੋਰ 'ਚ ਰੱਖ ਦੇਣੇ ਹੁੰਦੇ ਆ। ਬਸ ਫਿਰ ਆਪਾਂ ਇਹਨਾਂ ਨੂੰ ਇੱਕ ਹੀ ਚੀਜ਼ ਦਾ ਧਿਆਨ ਦੇਣਾ ਜੀ, ਲਾਈਟ ਦਾ, ਟੈਂਪਰੇਚਰ ਦਾ ਤੇ ਹਿਊਮਿਡਿਟੀ ਦਾ, ਜਿਹਨੂੰ ਆਪਾਂ ਕਹਿ ਲਈਏ ਇਹਨੇ ਕੰਟਰੋਲਡ ਇਨਵਾਇਰਨਮੈਂਟ 'ਚ ਹੋਣਗੇ ਜੀ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ।